ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਦੋ ਤੋਹਫੇ ਲੈ ਕੇ ਆਂਦੇ ਆ, ਦੋਨੇ ਹੀ ਗੱਭਣ ਆ, ਮੁੱਲ ਬਾਹਲੇ ਛੋਟੇ ਛੋਟੇ ਕਰਨੇ ਆ ਬਾਈ ਨੇ ਤੇ ਜੋੜੇ ਚੋਂ ਮਾਣ ਤਾਣ ਖੁੱਲਾ ਹੋ ਜਾਊਗਾ। ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ,
ਸਤਿ ਸ਼੍ਰੀ ਅਕਾਲ ਜੀ। ਨਾਮ ਮੇਜਰ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਬਰਾੜਾ।
ਮੋਬਾਈਲ ਨੰਬਰ ਜੀ।
ਅਠੱਤਰ ਅਠਾਸੀ ਸਤਵੰਜਾ ਅੱਠ ਸੌ ਚਾਰ।
ਠੀਕ ਹੈ ਵੀਰੇ, ਦੋ ਨਾਗ ਆ ਜੀ, ਕਿੱਧਰੋਂ ਸ਼ੁਰੂ ਕਰਕੇ ਜੀ?
ਹਾਂ ਬਾਈ, ਇਧਰੋਂ ਹੀ ਕਰ ਲਾ।
ਸੂਆ ਕਿੰਨਵਾਂ ਜੀ ਇਹਦਾ, ਸਮਾਂ ਕਿੰਨਾ ਕੁ ਲੈਂਦੀ ਹੈ?
ਦੂਜਾ ਸੂਆ ਸੂੰਦੀ ਆ ਬਰਾੜਾ, ਲੈਂਦੀ ਆ ਹਫਤਾ ਹਜੇ।
ਹਫਤਾ ਲੈ ਜੂ ਜੀ। ਥਣਾਂ ਦੀ ਗਾਰੰਟੀ ਹੈ ਜੀ।
ਜਮਾ ਓਕੇ ਥਣਾ ਥਣਾ ਦੀ।
ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਪਿਆ ਦੂਗੀ ਤੇਰਾ ਚੌਦਾਂ ਕਿਲੋ ਬੱਚੀ ਜਮਾ ਬਾਈ ਆ।
ਠੰਡੀ ਸੀਲ ਆ ਜੀ।
ਆ ਹੁਣੇ ਹੀ ਆਈ ਆ ਬਰਾੜਾ।
ਠੀਕ ਹੈ ਵੀਰੇ, ਠੀਕ ਆ। ਪਿਆਊ ਵੀ ਵੀਰੇ ਮੱਝਾਂ ਵਰਗਾ ਹਨਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ।
ਹਾਂ,
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਪੂਰਾ ਟੌਪ ਦਾ।
ਠੰਡੀ ਠੁੰਡੀ ਬਹੁਤ, ਜੋ ਮਰਜੀ ਆ, ਨਿੱਗਰ ਪਲੀ ਆ ਬੱਚੀ।
ਤੇ ਦਾਣੇ ਜੇ ਵੈਸੇ ਹੀ ਆ ਵੀਰੇ।
ਨਹੀਂ ਨਹੀਂ, ਉਹ ਨਹੀਂ ਚੱਲਦਾ।
ਹੂੰ, ਤੋੜ ਕੇ ਦਿਖਾ ਦੀ। ਸਰਦੀ ਗਰਮੀ ਦਾ ਤੋਹਫਾ ਕਹਿ ਸਕਦੇ ਆ ਹਨਾ ਬਾਈ ਇਹਨੂੰ, ਨਾ ਤਾਂ ਇਹਨੇ ਗਰਮੀ ਮਨਾਉਣੀ ਆ।
ਹਾਂ, ਚੰਗੀ ਆ ਬੜਾ, ਸਾਫ ਸੂਫ ਵੀ ਚੰਗੀ ਆ।
ਹੂੰ, ਇਹ ਤਾਂ ਗੱਲ ਹੈਗੀ। ਦੁੱਧ ਪਿਆਊ ਮੱਝਾਂ ਵਰਗਾ ਵੀਰੇ, ਫੈਟ ਆਊਗੀ ਚੰਗੀ, ਲਗਭਗ ਪੰਜ ਫੈਟ ਵਾਲਾ ਦੁੱਧ ਆਊ। ਤੇ ਤੁਸੀਂ ਨਿੱਗਰ ਵੇਖ ਹੀ ਸਕਦੇ। ਹੌਲੀ ਤੋਰੀ ਵੀਰੇ, ਫੁੱਲ ਸੰਭੀ ਪਲੀ ਆ, ਤਲਿਆਰੇ ਦਾ ਔਲ ਕਰਦੀ ਆ, ਤਾਜ਼ਾ ਆ ਨਗ ਫਿਰ ਉੱਪਰ ਆ ਮਾੜਾ ਮੋਟਾ ਤਾਂ ਕਰੂ ਗਈ।
ਇਹ ਥੋੜਾ ਜਿਹਾ ਧਲਿਆਰੇ ਦਾ ਕਰਦੀ ਆ ਬੜਾ। ਆ ਹੁਣੇ ਆਈ ਆ ਨਾ, ਹੁਣ ਠੰਡੀ ਆ।
ਤੇ ਆੜਤੀਆਂ ਦੇ ਸਰਾਣੇ ਵਾਂਗੂ ਗੋਲ ਪਈ ਆ ਹਨਾ ਬਾਈ।
ਹਾਂ,
ਢਿੱਲ ਬਹੁਤ ਪਈ ਆ, ਹਜੇ ਸੱਤ ਦਿਨ ਪਏ ਆ ਤੇ ਸੱਤ ਦਿਨਾਂ ਨੂੰ ਤੁਸੀਂ ਲਾ ਲਓ ਹਿਸਾਬ ਵੀ ਜਿਹੜੀ ਹਵਾਨੇ 'ਚ ਬਾਲ ਢਿੱਲ ਤੁਹਾਨੂੰ ਦਿਖ ਰਹੀ ਆ, ਸਾਰੀ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ। ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਤਾਜ਼ਾ ਆਇਆ ਪਸ਼ੂ ਤਾਂ ਕਰਕੇ ਡਰਦਾ ਹੈਗਾ, ਤਾਜ਼ੀ ਆਈ ਹੈ। ਤਲਿਆਰਾ ਪਾਤਾ, ਪਹਿਲਾਂ ਸੰਗਲ ਪਾਇਆ ਵਾ ਸੀਗਾ। ਬਾਕੀ ਥਣਾ ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੈ।
ਹਜੇ ਤਾਂ ਬਰਾੜਾ ਲੈ ਜਾਣੇ ਦੇਣੇ ਨੇ। ਜਮਾ ਓਕੇ ਓਕੇ ਆ ਬਾਈ, ਹੁਣੇ ਹੀ ਆਈ ਆ ਬਰਾੜਾ, ਅਗਲਾ ਉਹਦੀ ਵੇਖ ਕੇ ਲਿਜਾਵੇ।
ਜੈ ਹੂੰ ਪਾਸ ਕਰਕੇ ਲੈ ਜੇ ਆਪਾਂ ਤਾਂ ਇਹ ਕਿੰਨਾ ਅਗਲੇ ਨੇ ਪੈਸੇ ਲਾਉਣੇ ਆ ਹਨਾ ਬਾਈ।
ਜਮਾ ਇੱਥੇ ਆ ਕੇ ਤਸੱਲੀ ਕਰਕੇ ਜਾ। ਹਾਂ, ਬਸ ਇੱਥੇ ਆ ਕੇ
ਠੀਕ ਆ, ਜਾਇਜ਼ ਡਿਮਾਂਡ ਜਿਹੜੇ ਲੈਣੇ ਹੀ ਆ,
ਇਹ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਬਰਾੜਾ, ਮੁੱਲ ਪਚਵੰਜਾ ਕਰਾ ਲੇ ਕੋਈ ਪੰਜਾਹ ਕਰਾ ਲੇ, ਬਸ ਮਾੜਾ ਮੋਟਾ ਮਾਨ ਤਾਨ ਕਰ ਦਾਂਗੇ।
ਹੋ ਜੂ ਮਾੜਾ ਮੋਟਾ।
ਵੱਛੀ ਵੀ ਵੇਖ ਕਿੱਡੀ ਸੋਹਣੀ ਹੈ।
ਹੂੰ, ਚੰਗੀ ਆ ਬੱਚੀ।
ਹਾਂ,
ਤੇ ਜਿਹੜਾ ਦੋ ਨੰਬਰ ਨਾਲ ਹੈਗਾ ਵੀਰੇ, ਇਹਦਾ ਸੂਆ ਕਿੰਨਾ? ਮੈਂ ਜਰਸੀ, ਸਮਾਂ ਕਿੰਨਾ ਕੁ ਲੈਂਦੀ ਆ?
ਇਹ ਵੀ ਦੂਜਾ ਸੂਆ ਸੂੰਦੀ ਆ ਬਰਾੜਾ, ਇਹ ਲੈਂਦੀ ਆ ਪੰਦਰਾਂ ਤੋਂ ਵੀਹ ਦਿਨ ਹਜੇ, ਖੁੱਲਾ ਹੀ ਲੈ ਜਾਣੇ ਜਰਸੀ ਨੇ, ਗੂੰਦ ਹੀ ਆਉਂਦੀ ਆ।
ਹਜੇ ਪੰਦਰਾਂ ਵੀਹ ਦਿਨ ਖੁੱਲੇ ਹੀ ਲੈ ਜੂ ਹੈ। ਠੀਕ ਆ, ਕੁਆਲਿਟੀ ਚੰਗੀ ਹੈ ਹਨਾ।
ਹਾਂ, ਦੁੱਧ ਦਿੱਤਾ ਤੇਰਾ ਚੌਦਾਂ ਕਿਲੋ ਇਹਨੇ ਪਹਿਲੇ ਸੂਏ, ਜਮਾ ਓਕੇ ਆ।
ਕਿੰਨਾ ਕੁ ਦੁੱਧ ਪਿਆ ਵੀਰੇ ਪਿਛਲੇ ਸੂਏ? ਥਣਾਂ ਦੀ ਭਾਰ ਪਿੱਛੇ ਦੀ। ਠੀਕ ਆ, ਬਾਕੀ ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਦਾ। ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ ਨਿਖੜਵਾ।
ਹਜੇ ਤਾਂ ਇਹ ਤਿਆਰ ਹੋਣੀ ਆ ਬਰਾੜਾ।
ਦਿਨ ਬਹੁਤ ਪਏ ਆ ਬਈ ਹਜੇ ਧੂਰ ਦੀ, ਜਾਣੀ ਜੇ ਕਿਸੇ ਨੇ ਸਾਂਭ ਕੇ ਲਿਜਾ ਕੇ ਵੇਚਣੀ ਹੋਵੇ ਤਾਂ ਵੀ ਚਾਰ ਪੈਸੇ ਦੇਣ ਵਾਲੇ ਆ।
ਹਾਂ, ਚਾਹ ਵੀ ਚਾਰ ਰੁਪਏ ਦਿੰਦਾ ਹੀ ਆ।
ਕੱਚੀ ਕੱਚੀ ਆ, ਪੰਦਰਾਂ ਤੋਂ ਵੀਹ ਦਿਨ ਲੈ ਜੂ ਹਜੇ ਵੀਰੇ। ਪੰਦਰਾਂ ਤੋਂ ਵੀਹ ਦਿਨਾਂ ਤੱਕ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ ਗੱਲਬਾਤ ਕੀ ਹੋਣੀ ਆ ਵੈੜ ਦੀ।
ਗੂੰਦ ਆਉਂਦੀ ਆ ਬਰਾੜਾ ਜਮਾ
ਹੂੰ, ਹੌਲੀ ਤੋਰੇ ਵੀਰੇ ਥੋੜਾ ਜਿਹਾ। ਬਾਕੀ ਵਜਨ ਵਜੂਦ ਪੂਰਾ ਚੰਗਾ, ਸੰਭੀ ਪਲੀ ਪੂਰੀ ਚੰਗੀ ਆ, ਚਮਕ ਦਮਕ ਵਾਲੀ ਆ, ਫੇਸ ਕੁਆਲਿਟੀ ਸੋਹਣੀ ਆ, ਨਿੱਗਰ ਆ, ਚੰਗੀ ਆ ਵੀਰੇ।
ਸੋਹਣੀ ਆ।
ਕੱਲੀ ਕੱਚੀ ਕੱਚੀ ਆ, ਥਣਾ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਪਹਿਲੇ ਸੂਏ ਬਾਈ ਦੱਸਦਾ ਕਿ ਦੁੱਧ ਪਿਆਇਆ ਇਹਨੇ ਤੇਰਾਂ ਚੌਦਾਂ ਕਿਲੋ। ਐਤਕੀ ਯਾਰ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ ਦੁੱਧ। ਤੇ ਇਹਦੀ ਡਿਮਾਂਡ ਕੀ ਰਹਿਣੇ ਵਾਲੀ ਜਾਇਜ਼ ਜੀ?
ਇਹ ਤਰਤਾਲੀ ਹਜ਼ਾਰ ਦੀ ਦੇ ਦਾਂਗੇ, ਮੁੱਲ ਪੰਤਾਲੀ ਕਰਾ ਲੇ ਕੋਈ ਪੰਜਾਹ ਕਰਾ ਲੇ ਬਰਾੜਾ।
ਜਿੰਨਾ ਮਰਜ਼ੀ ਕਰਾ ਲੇ ਹੈ।
ਹਾਂ,
ਤੇ ਜੋੜਾ ਲੈ ਜੂ ਬਾਈ ਕੋਈ,
ਫਿਰ ਮਾਨ ਤਾਨ ਕਰ ਦਾਂਗੇ ਕੋਈ।
ਇਹ ਤਰਤਾਲੀ ਹਜ਼ਾਰ ਦੀ ਦੇ ਦਾਂਗੇ, ਇੱਕ ਨੰਬਰ ਪੰਤਾਲੀ ਦੀ।
ਹਾਂ
ਤੇ ਜੇ ਕੋਈ ਜੋੜਾ ਲੈ ਜੂ ਤਾਂ ਬਾਈ ਕਹਿੰਦਾ ਮਾਣ ਤਾਣ ਜ਼ਿਆਦਾ ਹੋ ਜਾਊਗਾ।
ਹਾਂ।
ਵਹਿੜਾਂ ਦੋਨੇ ਹੀ ਚੰਗੀਆਂ ਵੀਰੇ, ਬਾਕੀ ਦੁੱਧ ਦੋਨਾਂ ਦਾ ਹੀ ਸੰਘਣਾ। ਜਿਹਨੇ ਘਰੇ ਸਿੰਗਲ ਨਗ ਰੱਖਣਾ ਉਹਨਾਂ ਵਾਸਤੇ ਮਾੜਾ ਵੀ ਕੀ ਆ ਵੀਰੇ, ਮੱਝਾਂ ਵਰਗਾ ਦੁੱਧ ਪਿਆਊ। ਤੇ ਜੇ ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਲੈਣ ਉੱਠ ਜਾ ਤਾਂ ਡੇਢ ਦੋ ਲੱਖ ਦੀ ਆਊਗੀ। ਚੰਗੀਆਂ ਵੀਰੇ ਵੱਛੀਆਂ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।